ਉਹ ਤੇਰੀ
ਬਾਣੀ ਧੁਰ ਦਰਗਾਹੀ ਬਾਬਾ ਨਾਨਕਾ, ਤੇਰੀ ਬਾਣੀ ਧੁਰ ਦਰਗਾਹੀ ਬਾਬਾ ਨਾਨਕਾ, ਤੇਰਾ ਹਰ ਇੱਕ ਬਚਨ ਇਲਾਹੀ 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 ਬਾਬਾ ਨਾਨਕਾ। ਪੰਡ ਗਾਉਂਦੇ ਨੇ ਵਡਿਆਈ ਬਾਬਾ ਨਾਨਕਾ, ਪੰਡ ਗਾਉਂਦੇ ਨੇ ਵਡਿਆਈ ਬਾਬਾ ਨਾਨਕਾ।
ਆ ਬੱਲੇ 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 ਬਈ, ਬਾਬਾ ਨਾਨਕ ਮਿਹਰ ਕਰੇ।
ਆਹ ਮਹਾਰਾਜ ਰਾਜੀ ਰੱਖੇ।
ਲੈ ਬੜਾ ਇਕੱਠ ਹੋਇਆ ਈ।
ਆ ਦੇਖ ਲੈ ਵੀ ਜਿੱਥੋਂ ਤੱਕ ਨਿਗਾਹ ਜਾਂਦੀ ਆ ਸ਼ਰਧਾਲੂ ਹੀ ਸ਼ਰਧਾਲੂ ਆਏ, ਸੇਵਾਦਾਰ ਹੀ ਸੇਵਾਦਾਰ ਖੜੇ ਈ।
ਲੈ ਰੌਣਕਾਂ ਲੱਗੀਆਂ, ਕੀ ਹੋਣ ਲੱਗਾ ਈ?
ਅੱਲਾ ਭਾਈ, ਹੁਣ ਤਾਂ ਜ਼ੋਰ ਵੀ ਲਾਤਾ ਤੇ ਪਿੱਛੋਂ ਫੇਰ ਦੀ ਆਵਾਜ਼ ਆਈ।
ਨਹੀਂ ਨਹੀਂ, ਆਵਾਜ਼ ਨਹੀਂ ਆ ਰਹੀ, ਆਵਾਜ਼ ਉਹਨਾਂ ਨੂੰ ਆ ਰਹੀ ਹੈ।
ਆਹਾ।
ਤੂੰ ਗੱਲ ਜਾਰੀ ਰੱਖ।
ਗੱਲ ਜਾਰੀ ਰੱਖ।
ਕੁਝ ਬੰਦੇ ਸ਼ਰਾਰਤਾਂ ਕਰਨ ਵੀ ਆਉਂਦੇ ਹੁੰਦੇ ਆ।
ਅੱਛਾ ਅੱਛਾ, ਠੀਕ ਆ।
ਸਾਰੇ ਤਰ੍ਹਾਂ ਦੇ ਲੋਕ ਹੀ ਆਉਂਦੇ, ਕਿਉਂ ਮੈਡਮ ਜੀ?
ਆਹਾ।
ਹਾਂਜੀ।
ਅੱਛਾ, ਸਹੀ ਆ।
ਲੈ ਵੀ ਗੱਲ ਸੁਣਾਉਣ ਲੱਗੇ ਆ।
ਆਹਾ।
ਲੈ ਬਾਬਾ ਜੀ ਦੀ ਦਰਗਾਹ ਤੇ ਪਹੁੰਚੇ ਆ।
ਉਹ ਬਾਬਾ ਜੀ ਦੀ ਦਰਗਾਹ ਤੇ ਪਹੁੰਚਿਆ, ਲਾੜਤੀਆ ਕੋਈ ਬਾਬਿਆਂ ਦੀ ਗੱਲ ਸੁਣਾ।
ਲੈ ਮੇਲਾ ਲੱਗਿਆ ਏ, ਮੈਨੂੰ ਯਾਦ ਆਇਆ ਏ।
ਆਹਾ।
ਕਹਿੰਦੇ ਵੀ ਫੇ ਫੱਕਰ ਨੂੰ ਫਾਕੇ ਦਾ ਫਿਕਰ ਕਾਹਦਾ, ਫੱਕਰ ਬਣ ਕੇ ਫਾਕੇ ਨੂੰ ਫੱਕ ਜਾਂਦੇ।
ਵਾਹ ਜੀ ਵਾਹ।
ਫੇ ਫੱਕਰ ਨੂੰ ਫਾਕੇ ਦਾ
ਫਿਕਰ ਕਾਹਦਾ, ਫੱਕਰ ਬਣ ਕੇ ਫਾਕੇ ਨੂੰ ਫੱਕ ਜਾਂਦੇ।
ਉਹ ਦੁਨੀਆ ਵਾਲਿਓ ਫੱਕਰ ਅਜੀਬ ਹੁੰਦੇ,
ਕਹਿ ਕੇ ਕੱਖ ਜਾਂਦੇ, ਦੇ ਕੇ ਲੱਖ ਜਾਂਦੇ। ਇੱਕ ਵਾਰ ਬਾਬਾ ਜੀ ਦੇ ਨਾਂ ਤੇ ਜ਼ੋਰਦਾਰ ਤਾੜੀ ਲਾਓ।
ਹਾਂ।
ਆਹਾ ਹਾ।
ਸਿਆਣੀ ਗੱਲ ਤੇ ਤਾੜੀ ਲਾਇਆ ਕਰੋ ਮੇਰੇ ਭਰਾ, ਖੱਪ ਨਾ ਪਾਇਆ ਕਰੋ।
ਆਹਾ ਹਾ।
ਸਿਆਣੇ ਹੋਣ ਦਾ ਸਬੂਤ ਦਿਆ ਕਰੋ।
ਉਹ ਲਾੜਤੀ ਆਪਾਂ ਇਹਨਾਂ ਨੂੰ ਹਸਾਉਣ ਆਏ ਆ।
ਉਹ ਕਲੰਕ ਤਾਂ ਆਪਣੇ ਮੱਥਾਂ ਤੇ ਪਹਿਲਾਂ ਹੀ ਬਥੇਰੇ ਲੱਗੇ ਹੋਏ ਆ, ਨਸ਼ੇੜੀ ਹੋਣ ਦੇ, ਆਸ਼ਕੀਆਂ ਕਰਨ ਦੇ, ਖੱਪ ਪਾਉਣ ਦੇ। ਹਾਂਜੀ ਮਹਾਰਾਜ। ਲੋ ਜੀ,
ਆ ਮੱਖਣ ਟੈਟ ਨਾਲ ਮੱਖਣ ਟੈਟ
ਮਾਨ ਸਤਿਕਾਰ ਕਰਕੇ ਗਏ, ਧੰਨਵਾਦ, ਜਿਉਂਦੇ ਵਸਦੇ ਰਹੋ।
ਠੀਕ ਆ।
ਜਿਹੜੇ ਹੱਥ ਖੜੇ ਕਰਦੇ ਤੁਸੀਂ ਵੀ ਜਿਉਂਦੇ ਰਹੋ।
ਆ ਮੱਖਣ ਦਾ ਸਾਨੂੰ ਪਤਾ ਲੱਗ ਗਿਆ ਸੀ ਟੈਟ ਤੂੰ ਹੀ ਹੈਗੇ ਹੀ।
ਹਾਂ, ਲੈ ਵੀ ਰੌਣਕ ਲੱਗੀ ਐ।
ਆ ਰੌਣਕ ਲੱਗੀ ਆ ਲਾੜ ਤੇ, ਅੱਜ ਤੈਨੂੰ ਹਸਾਉਣ ਆਏ ਆਪਾਂ।
ਲੈ ਵੀ ਮੈਂ ਸੁਣਾਉਣ ਲੱਗਾ ਇੱਕ ਗੱਲ।
ਆਹਾ।
ਲੈ ਗੱਲ ਹੈਗੀ ਮੇਰੇ ਰਿਸ਼ਤੇ ਦੀ।
ਆ ਤੇਰੇ ਰਿਸ਼ਤੇ ਦੀ ਗੱਲ ਚੱਲੀ ਸੀ, ਮੈਂ ਸੁਣਿਆ ਤੈਨੂੰ ਵੇਖਣ ਵਾਲੇ ਆਏ ਸੀ।
ਲੈ ਬਾਈ ਜੀ, ਮੇਰੇ ਚੱਲਦੀ ਆ ਰਿਸ਼ਤੇ ਦੀ ਗੱਲ, ਮੈਨੂੰ ਹਫ਼ਤੇ 'ਚ ਦੋ ਤਿੰਨ ਵਾਰੀ ਦੇਖਣ ਵਾਲੇ ਆ ਜਾਂਦੇ ਆ।
ਤੇ ਲਾੜ ਤੇ ਕਹਿੰਦੇ ਕੀ ਆ?
ਰੌਲਾ ਇਸ ਗੱਲ ਦਾ, ਕਹਿੰਦੇ ਕੁਛ ਨਹੀਂ, ਗੱਲਾਂ ਦੇਖ ਕੇ ਹੀ ਮੁੜ ਜਾਂਦੇ ਆ।
ਤੁਰ ਫਟੇ ਮੂੰਹ। ਲਾੜਤੀ ਨਾ ਹੋਵੇ ਤਾਂ।
ਗੱਲ ਕੋਈ ਤਣ ਪੱਤਰ ਨਹੀਂ ਲਾਉਂਦੇ।
ਉਹ ਤੂੰ ਲਾੜਤੀਆ ਬੋਲਦਾ ਵੱਧ।
ਉਹ ਮੈਥੋਂ ਵੱਧ ਬੋਲਿਆ ਜਾਂਦਾ।
ਹਲੋ ਕਿਵੇਂ ਬਾਈ?
ਇਸੇ ਕਰਕੇ ਮੈਨੂੰ ਦੋ ਵਾਰੀ ਦੇਖਦੇ ਆ।
ਅੱਛਾ, ਉਹ ਕਿਵੇਂ?
ਪਹਿਲਾਂ ਨੂੰ ਘਰੇ ਬਹਿ ਕੇ ਦੇਖਦੇ ਆ।
ਹਲਾ ਫੇਰ ਬਾਈ?
ਦੂਜੀ ਵਾਰੀ ਗਲੀ 'ਚ ਖੜ ਕੇ ਕਹਿੰਦੇ ਬਾਹਰ ਨਿਕਲ, ਅਸੀਂ ਤੈਨੂੰ ਦੇਖਦੇ ਆ।
ਤੁਰ ਫਟੇ ਮੂੰਹ।
ਬਾਹਰ ਨਿਕਲ।
ਲਾੜਤੀਆ ਤੂੰ ਵਿਚੋਲਾ ਚੰਗਾ ਪਾ।
ਮੈਂ ਲੱਭ ਲਿਆ ਵਿਚੋਲਾ।
ਅੱਛਾ।
ਲੈ ਮੈਨੂੰ ਕੁੜੀ ਵਾਲੇ ਦੇਖਣ ਆ ਗਏ।
ਹਲਾ ਕੁੜੀਆਂ ਤੈਨੂੰ ਵੇਖਣ ਆ ਗਏ।
ਲੈ ਕਹਿੰਦੇ ਵੀ ਮੁੰਡਾ ਸਾਨੂੰ ਪਸੰਦ ਆ, ਪਸੰਦ ਕਰ ਗਏ।
ਆ ਸੋਹਣਾ ਸੁਨੱਖਾ ਤੂੰ ਹੈਗਾ, ਮੂੰਹ ਮੱਥੇ ਲੱਗਦਾ।
ਕਹਿੰਦੇ ਵੀ ਮੁੰਡਾ ਕੰਮ ਕੀ ਕਰਦਾ ਏ?
ਆ ਤੁਹਾਡੇ ਘਰਦਿਆਂ ਨੇ ਦੱਸਿਆ।
ਸਾਡੇ ਘਰ ਦੇ ਕਹਿੰਦੇ ਜੀ ਮੁੰਡੇ ਨੇ ਐਮਏ ਕੀਤੀ ਆ ਪੰਜਾਬ ਯੂਨੀਵਰਸਿਟੀ ਚੰਡੀਗੜ੍ਹੋਂ ਥੀਏਟਰ ਦੀ, ਨਾਟਕਾਂ ਦੀ।
ਅਲਾ ਪੜਿਆ ਪੁੜਿਆ ਤੇ ਨਾਟਕ ਨੂਟਕ ਕਰਦਾ।
ਨਾਟਕ ਕਰਦਾ ਏ।
ਤੇ ਕੁੜੀ ਵਾਲੇ ਕਹਿੰਦੇ?
ਕੁੜੀ ਵਾਲੇ ਕਹਿੰਦੇ ਨਾਟਕ ਤਾਂ ਸਾਡੀ ਕੁੜੀ ਬਥੇਰੇ ਕਰ ਲੈਂਦੀ ਏ, ਹੁਣੇ 150 ਕਰਕੇ ਦਿਖਾ ਦੂ।
ਹੋਰ ਫਿੱਟੇ ਮੂੰਹ। ਲਾਹਨਤੀ ਨਾ ਹੋਵੇ ਬਸ ਕਰਿਆ ਕਰ।
ਇਹ ਤਾਂ ਰਹਿੰਦੀ ਇੰਸਟਾਗ੍ਰਾਮ ਤੇ ਆ। 14,500 ਇਹਦਾ ਫੋਲੋਅਰ ਵੀ ਆ।
ਤੇ ਲਾਹਨਤੀਆ ਫਿਰ ਤੂੰ ਕੀ ਕੀਤਾ?
ਕਰਨਾ ਕੀ ਸੀ, ਆਉਂਦੇ ਹੋਏ ਕੁੜੀ ਨੂੰ ਫੋਲੋ ਕਰਕੇ ਆਏ ਆ।
ਬਸ ਕਰਿਆ ਕਰ।
ਹੁਣ ਉਹਦੀਆਂ ਹੀ ਰੀਲਾਂ ਦੇਖੀ ਜਾਈਦੀਆਂ।
ਲਾਹਨਤੀ ਨਾ ਹੋਵੇ ਤਾਂ।
ਸਾਡਾ ਵਧੀਆ ਜੀ ਲੱਗਾ ਰਹਿੰਦਾ ਏ।
ਉਹ ਬਸ ਕਰਿਆ ਕਰ, ਇੰਨਾ ਕੁ ਸੁਣ ਕੇ ਆ ਗਿਆ।
ਆਹੋ।
ਆ ਤੈਥੋਂ ਕੋ ਸਰਿਆ ਨਹੀਂ।
ਸਰਿਆ ਕਿਉਂ ਨਹੀਂ, ਮੈਂ ਵੀ ਗੱਲ ਸਿਰੇ ਲਾਤੀ।
ਹਲਾ ਲਾਈ ਕਿਵੇਂ?
ਮੈਂ ਵੀ ਕਹਿਤਾ।
ਉਹ ਕੀ ਕਹਤਾ?
ਮੈਂ ਕਿਹਾ ਸਾਨੂੰ ਹਸਾਉਣ ਵਾਲਿਆਂ ਨੂੰ ਹਲਕੇ 'ਚ ਨਾ ਲਿਓ।
ਹਲਾ ਉਹ ਕਾਹਤੋਂ ਬਈ?
ਅਸੀਂ ਕਰੀਏ ਨਾ ਤਾਂ ਕੁਝ ਨਾ ਕਰੀਏ, ਫਿਰ ਸਿੱਧੇ ਮੁੱਖ ਮੰਤਰੀ ਲੱਗਦੇ ਆ।
ਤੇ ਜੇ ਕਰ ਦਈਏ? ਹੋਰ ਫਿੱਟੇ ਮੂੰਹ।
ਤੁਸੀਂ ਕੁੜੀ ਨਹੀਂ ਦਿੰਦੇ, ਅਸੀਂ ਬਿਜਲੀ ਨਹੀਂ ਦੇਣੀ।
ਲਾਹਨਤੀ ਨਾ ਹੋਵੇ।
ਲਾਈ ਜਾਇਓ ਧਰਨੇ, ਫੇਰ ਚੰਗੇ ਰਹੋਗੇ।
ਉਹ ਬਸ ਕਰਿਆ ਕਰ। ਉਹ ਲਾਹਨਤੀ ਨਾ, ਉਹ ਗੱਲ ਬੜੀ ਫਿਰ ਸਿਰੇ ਲੱਗੀ।
ਉਹ ਫੇਰ ਮੈਨੂੰ ਦੁਬਾਰਾ ਦੇਖਣ ਵਾਲੇ ਆਏ।
ਹਲਾ ਦੁਬਾਰਾ ਵੇਖਣ ਵਾਲੇ ਆਏ।
ਮੇਰੇ ਵਿਚੋਲੇ ਨੇ ਮੈਨੂੰ ਪਹਿਲਾਂ ਹੀ ਕਹਿਤਾ।
ਹਲਾ ਕੀ ਕਹਤਾ?
ਮੈਨੂੰ ਕਹਿੰਦਾ ਹਰੇਕ ਗੱਲ ਦਾ ਤਿੰਨ ਗੁਣਾ ਵਧਾ ਵਧਾ ਜਵਾਬ ਦੇਈ ਚੱਲੀਂ।
ਅੱਛਾ, ਵਧਾ ਚੜ੍ਹਾ ਕੇ ਗੱਲ ਕਰੀਂ।
ਮੇਰੇ ਸਾਹਮਣੇ ਕੁੜੀ ਦਾ ਪਿਓ ਬੈਠ ਗਿਆ।
ਹਲਾ ਕੁੜੀ ਦਾ ਪਿਓ ਤੇਰੇ ਮੂਹਰੇ ਬਹਿ ਗਿਆ ਈ।
ਆਹੋ।
ਅੱਛਾ।
ਮੈਨੂੰ ਕਹਿੰਦਾ ਕਾਕਾ ਜੀ ਕੁਝ ਉਚਰੋ।
ਉਹ ਕਾਕਾ ਜੀ ਕੁਝ ਉਚਰੋ।
ਮੈਂ ਕਿਹਾ ਜੀ ਉਚਰੋ ਮੁਚਰੋ ਕੁਚਰੋ।
ਉਹ ਦੁਰ ਫਿੱਟੇ ਮੂੰਹ, ਇਹ ਕੀ?
ਇਹ ਕੀ ਮੇਕੀ ਢੇਕੀ।
ਉਹ ਮੈਨੂੰ ਸਮਝ ਨਹੀਂ ਲੱਗੀ।
ਓਏ ਐਡਾ ਵਿਦਵਾਨ ਬੰਦਾ ਸੀ, ਉਹ ਸਮਝ ਤਾਂ ਉਹਨੂੰ ਨਹੀਂ ਆਈ।
ਹਲਾ ਫੇਰ ਬਾਈ?
ਮੈਂ ਤਿੰਨ ਗੁਣਾ ਵਧਾ ਵਧਾ ਦੱਸੀ ਗਿਆ ਨਾ।
ਅੱਛਾ, ਫੇਰ ਬਾਈ?
ਮੈਨੂੰ ਕਹਿੰਦਾ ਕਾਕਾ ਜੀ ਤੁਹਾਡਾ ਕਾਰੋਬਾਰ ਕਿੱਡਾ ਕੁ ਹੈ?
ਤੈਂ ਦੱਸਿਆ?
ਮੈਂ ਕਿਹਾ ਜੀ ਫੈਲਿਆ ਹੋਇਆ ਕਾਰੋਬਾਰ।
ਕਿੱਥੇ ਕਿੱਥੇ?
ਮੈਂ ਕਿਹਾ ਦਿੱਲੀ, ਬੰਬੇ, ਕਲਕੱਤੇ ਤਾਈਂ।
ਆਹਾ ਹਾ, ਵੀ ਇੱਕ ਦਿੱਲੀ, ਇੱਕ ਬੰਬੇ, ਕਲਕੱਤੇ।
ਆਹੋ।
ਆ ਪਾਪਾ ਜੀ ਦਾ ਬੜੀ ਟੈਨਸ਼ਨ ਰਹਿੰਦੀ ਹੋਣੀ।
ਮੈਂ ਕਿਹਾ ਜੀ ਪਾਪਾ ਜੀ ਤੇ ਬਹੁਤ ਜ਼ਿਆਦਾ ਟੈਨਸ਼ਨ ਰਹਿੰਦੀ ਆ।
ਤੇ ਪਾਪਾ ਜੀ ਕਿੱਥੇ ਰਹਿੰਦੇ?
ਇੱਕ ਦਿੱਲੀ, ਬੰਬੇ, ਇੱਕ ਕਲਕੱਤੇ।
ਦੁਰ ਫਿੱਟੇ ਮੂੰਹ।
ਸਾਡੇ ਭਾਪੇ ਵੀ ਬਾਹਲੇ ਆ।
ਲਾਹਨਤੀ ਨਾ ਹੋਵੇ।
ਸਾਡਾ ਕਾਰੋਬਾਰ ਵੱਡਾ ਏ ਨਾ।
ਬਸ ਕਰਿਆ ਕਰ।
ਭਾਪਿਆਂ ਦੀ ਅਸੀਂ ਭਰਤੀ ਕੀਤੀ ਹੋਈ ਆ।
ਦੁਰ ਫਿੱਟੇ ਮੂੰਹ।
6 ਮਹੀਨਿਆਂ ਬਾਅਦ ਫਾਰਮ ਭਰਾਈ ਦੇ ਆ।
ਲਾਹਨਤੀ ਨਾ ਹੋਵੇ।
ਭਾਪਿਆਂ ਦਾ ਅਸੀਂ ਛਿੱਟਾ ਦਿੱਤਾ ਹੋਇਆ ਏ। ਮੈਂ ਕਿਹਾ ਜਿੱਥੇ ਡਿੱਗ ਪਏ ਉੱਥੇ ਉੱਗ ਪਏ।
ਲਾਹਨਤੀ ਨਾ ਹੋਵੇ। ਬਸ ਕਰਿਆ ਕਰ।
ਪੰਜ ਸੱਤ ਤੁਸੀਂ ਲੈ ਜਾਓ, ਸਾਥੋਂ ਇੰਨੇ ਸਾਂਭੇ ਨਹੀਂ ਨਾ ਜਾਂਦੇ।
ਲਾਹਨਤੀ ਨਾ ਹੋਵੇ।
ਓਏ ਬਾਰ ਨਾ ਬੰਦ ਕਰ, ਇੱਥੇ ਮੇਰਾ ਦਿਲ ਆ।
ਉਹ ਪਕਾਈ ਉਹ ਤੇਰਾ ਦਿਲ ਇੱਥੇ ਆ।
ਦਿਲ ਦਾ ਕੋਈ ਪਤਾ ਲੱਗਦਾ, ਕਦੇ ਲਾਲ ਸੂਟ ਵਾਲੀ ਤੇ, ਕਦੇ ਪੀਲੇ ਸੂਟ ਵਾਲੀ ਤੇ, ਕਦੇ ਨੀਲੇ ਸੂਟ ਵਾਲੀ ਤੇ।
ਦੁਰ ਫਿੱਟੇ ਮੂੰਹ। ਦੁਰ ਫਿੱਟੇ ਮੂੰਹ। ਉਹ ਪਕਾਈ ਨਾ ਮਾਰ।
ਦਿਲ ਨਹੀਂ ਕਿਤੇ ਖੜਦਾਗਾ।
ਉਹ ਪਕਾਈ ਨਾ।
ਮੈਡਮ ਜੀ ਤੁਸੀਂ ਗੁੱਸਾ ਨਾ ਕਰ ਜੋ, ਪੀਲਾ ਸੂਟ ਤੁਹਾਡੇ ਹੀ ਪਾਇਆ ਏ।
ਦੁਰ ਫਿੱਟੇ ਮੂੰਹ।
ਹੋਰ ਕਿਤੇ ਪਿੱਛੋਂ ਚੱਕ ਕੇ ਕਹੋ ਮੇਰੇ ਗਿੱਚੀ 'ਚ ਮਾਰੋ।
ਲਾਹਨਤੀ ਨਾ ਹੋਵੇ।
ਮੈਂ ਤਾਂ ਹਾਸੇ ਹਾਸੇ 'ਚ ਹੀ ਹਲਤ ਕਰਦਾ ਹੁੰਦਾ ਏ।
ਉਹ ਲਾਹਨਤੀ ਨਾ ਹੋਵੇ।
ਊਂ ਦਿਲ ਮੇਰਾ ਸਾਫ਼ ਆ, ਉਹ ਵੱਖਰੀ ਗੱਲ ਆ, ਦਿਲ ਖੜਦਾ ਕਿਤੇ ਨਹੀਂਗਾ, ਭੱਜਿਆ ਹੀ ਫਿਰਦਾ ਏ।
ਉਹ ਬਸ ਕਰ। ਦੁਰ ਫਿੱਟੇ ਮੂੰਹ। ਉਹ ਲਾਹਨਤੀਆ ਪਕਾਈ ਨਾ ਮਾਰ, ਫਿਰ ਗੱਲ ਬਣੀ।
ਆ ਗੱਲ ਕਾਹਦੀ ਬਣੀ?
ਆਹਾ।
ਫਿਰ ਅਸੀਂ ਕੁੜੀ ਵੇਖਣ ਚੱਲ ਗਏ।
ਅਲਾ ਤੁਸੀਂ ਕੁੜੀ ਵੇਖਣ ਗਏ।
ਮੈਨੂੰ ਤਾਂ ਕੁੜੀ ਨੂੰ ਉਹਨਾਂ ਨੇ ਕਮਰੇ ਜਿਹੇ 'ਚ ਤਾੜਤਾ।
ਉਹ ਲਾਹਨਤੀਆ ਤਾੜਦੇ ਨਹੀਂ ਹੁੰਦੇ, ਗੱਲਬਾਤ ਕਰਨ ਵਾਸਤੇ ਅੰਦਰ ਬਿਠਾਉਂਦੇ, ਨਵਾਂ ਜ਼ਮਾਨਾ ਚੱਲਿਆ ਈ।
ਲੈ ਗੱਲਬਾਤ ਕਰਨ ਵਾਸਤੇ ਸਾਨੂੰ ਬਿਠਾਤਾ।
ਹਲਾ ਫੇਰ ਬਈ?
ਬਈ ਅੱਧਾ ਪੌਣਾ ਘੰਟਾ ਸੰਗਦੀ, ਨਾ ਉਹ ਬੋਲੀ ਨਾ ਮੈਂ ਬੋਲਿਆ।
ਹਲਾ ਫੇਰ ਬਈ?
ਬਈ ਜਾਣੀ ਪੌਣੇ ਕੁ ਘੰਟੇ ਬਾਅਦ ਸੰਗਦੀ ਸੰਗਦੀ ਉਹ ਆਪ ਬੋਲ ਪਈ।
ਕੀ ਕਹਿੰਦੀ?
ਮੈਨੂੰ ਕਹਿੰਦੀ ਵੀਰ ਜੀ ਤੁਸੀਂ ਕਿੰਨੇ ਭੈਣ ਭਾਈ?
ਦੁਰ ਫਿੱਟੇ ਮੂੰਹ।
ਫਿਰ ਮੈਂ ਵੀ ਕਹਿਤਾ।
ਹਲਾ ਤੂੰ ਕੀ ਕਿਹਾ?
ਮੈਂ ਕਿਹਾ ਪਹਿਲਾਂ ਤਿੰਨ ਸੀ, ਤੇਰੇ ਸਣੇ ਚਾਰ ਹੋਵਾਂਗੇ।
ਲਾਹਨਤੀ
ਫਿਰ ਅਸੀਂ ਚੁੰਨੀ ਚੜਾ ਕੇ ਲੈ ਆਂਦੀ, ਨਹੀਂ ਰੱਖੜੀ ਬੰਨ ਲਿਆਉਣੀ ਸੀ। ਓਏ ਵਿਆਹ ਕੇ ਆ ਗਈ ਆ, ਕਹਿੰਦੀ ਮਹਿੰਗੀ ਥਾਂ ਤੇ ਘੁੰਮਣਾ ਹੈ।
ਵਿਆਹ ਕੇ ਆ ਗਈ ਤੇ ਲਾੜਤੀਆ ਲੈ ਜਾਂਦਾ ਸਰਦਾਪੁਰ ਦਾ।
ਬਾਈ ਲਿਆਣੀ ਪੈਣੀ ਸੀ, ਘਰ ਵਾਲੀ ਦੀ ਗੱਲ ਮੋੜ ਕੇ ਦੰਦ ਥੋੜੀ ਬਣਾਉਣੇ ਆ।
ਹਲਾ ਫੇਰ ਬਈ ਅਮਰੀਕੇ ਲੈ ਗਿਆ, ਕੈਨੇਡੇ ਲੰਘ ਗਿਆ,
ਮੈਂ ਘੁਮਾਤੀ ਮਹਿੰਗੀ ਥਾਂ ਤੇ, ਉਹ ਤੋਂ ਵੀ ਮਹਿੰਗੀ ਥਾਂ, ਸਭ ਤੋਂ ਮਹਿੰਗੀ ਥਾਂ ਤੇ ਘੁਮਾਤੀ, ਮਹਿੰਗੀ ਥਾਂ ਤੇ ਘੁਮਾਈ ਆ।
ਇੰਗਲੈਂਡ ਉੱਠ ਗਿਆ, ਹਲਾ ਲਾੜਤੀਆ ਕਮਾਈ ਕਿੱਥੇ?
ਪੈਟਰੋਲ ਪੰਪ ਤੇ। ਮੈਂ ਕਿਹਾ ਆਹੀ ਮਹਿੰਗਾ ਏ, ਇੱਥੇ ਹੀ ਕੱਢ ਲਾ ਗੇੜੇ, ਹੋਰ ਕੀ ਆ ਦੱਸ। ਓਏ ਹੋਰ ਸੁਣ ਲੈ, ਘੁੰਮਣ ਘਮਾਉਣ ਤੋਂ ਯਾਦ ਆਇਆ, ਅੱਜ ਕੱਲ ਤਾਂ ਉਹ ਰਹਿੰਦੀ ਘੁੰਮਣ ਤੇ ਆ।
ਆਹਾ ਆਹਾ ਹਲਾ ਘੁੰਮਣ ਘਮਾਉਣ ਤੇ ਰਹਿੰਦੀ ਆ ਲਾੜਤੀਆ,
ਕਿਉਂਕਿ ਉਹਦਾ ਆਧਾਰ ਕਾਰਡ ਚੱਲਦਾ ਏ ਨਾ, ਬੱਸ ਤੇ ਚੜ ਜਾਂਦੀ ਰੋਡਵੇਜ ਤੇ, ਉਹਦਾ ਕਿਰਾਇਆ ਹੀ ਨਹੀਂ ਲੱਗਦਾਗਾ।
ਉਹ ਦੁਰ ਫਿੱਟੇ ਮੁੱਲਾ, ਬਸ ਕਰਿਆ ਕਰ। ਉਹ ਲਾੜਤੀਆ ਉਹਦਾ ਤਾਂ ਨਹੀਂ ਲੱਗਦਾ, ਤੇਰਾ ਤਾਂ ਲੱਗਦਾ ਹੋਊਗਾ, ਖਰਚਾ ਬਹੁਤ ਹੁੰਦਾ ਹੋਣਾ।
ਨਾ ਨਾ, ਮੈਂ ਸਕੀਮ ਲਾ ਲਈ ਬਾਈ ਜੀ, ਮੇਰਾ ਕਿਰਾਇਆ ਹੀ ਨਹੀਂ ਲੱਗਦਾ।
ਹਲਾ ਲਾਈ ਕਿਵੇਂ? ਹਲਾ ਉਹ ਕਿਵੇਂ ਬਾਈ?
ਮੈਂ ਇੱਕ ਦਿਨ ਤੇਰੀ ਭਰਜਾਈ ਦਾ ਸੂਟ ਪਾਇਆ, ਮੈਂ ਉਹਦਾ ਆਧਾਰ ਕਾਰਡ ਚੱਕਿਆ ਤੇ ਮੈਂ ਰੋਡਵੇਜ ਦੀ ਬੱਸ ਚੜ ਗਿਆ।
ਅੱਛਾ, ਉਹ ਦੁਰ ਫਿੱਟੇ ਮੂੰਹ, ਕੁੱਟ ਖਾਣ ਵਾਲੇ ਕੰਮ ਕਰਦਾ।
ਕੁੱਟ ਪੈ ਜਾਣੀ ਸੀ।
ਅੱਛਾ ਫੇਰ ਬਾਈ?
ਬੱਸ ਬਾਈ ਜੀ ਮਾੜੀ ਜੀ ਜਣੀ ਕੀ ਉਖਲੀ ਜੀ ਚ ਵੱਜੀ ਆ, ਮੇਰਾ ਜਣੀ ਦੀ ਘੁੰਡ ਚੱਕਿਆ ਗਿਆ, ਪੱਲੂ ਸਰਕ ਗਿਆ।
ਹਲਾ ਫੇਰ ਬਾਈ? ਹਲਾ ਪੱਲੂ ਸਰਕਿਆ ਤੇਰਾ, ਹਲਾ ਫੇਰ ਬਾਈ?
ਬੱਸ ਵਾਲਿਆਂ ਨੂੰ ਸ਼ੱਕ ਪੈ ਗਿਆ।
ਓਏ ਉਹਨਾਂ ਨੂੰ ਸ਼ੱਕ ਪੈਣਾ ਸੀ।
ਉਹ ਅੱਧਾ ਪੌਣਾ ਘੰਟਾ ਸੋਚੀ ਗਏ।
ਹਲਾ ਕੀ ਸੋਚੀ ਗਏ?
ਉਹ ਇਹ ਸੋਚੀ ਗਏ ਇਹਦੀ ਗੁੱਤ ਪੱਟੀ ਹੈ ਕਿ ਮੁੱਛ। ਮੈਨੂੰ ਕਹਿੰਦੇ ਵੀਰ ਜੀ ਭੈਣ ਜੀ ਥੱਲੇ ਆਓ, ਸਿੱਧੇ ਹੋ ਕੇ ਟਿਕਟ ਕਟਾਓ।
ਲਾੜਤੀ ਨਾ ਹੋਵੇ ਤਾਂ। ਉਹ ਲਾੜਤੀਆ ਦੇਖ ਲੈ, ਆਧਾਰ ਕਾਰਡ ਤੇ ਸਾਰੀਆਂ ਸਹੂਲਤਾਂ ਔਰਤਾਂ ਨੂੰ ਜਾਂ ਬੰਦਿਆਂ ਨੂੰ ਕਹਾਈ ਨਹੀਂ।
ਉਹ ਕੱਲੀਆਂ ਔਰਤਾਂ ਨੂੰ ਨਹੀਂ, ਤੈਨੂੰ ਆਧਾਰ ਕਾਰਡ ਦੀ ਪਾਵਰ ਦਾ ਨਹੀਂ ਪਤਾ।
ਹਲਾ ਉਹ ਕਿਵੇਂ ਬਾਈ?
ਆ ਜਿਹੜੇ ਹੱਥ ਚੱਕਦੇ ਸੀ, ਇਹ ਗੱਲ ਉਹਨਾਂ ਲਈ ਆ, ਤੁਹਾਡੇ ਕੰਮ ਦੀ ਆ, ਸੁਣ ਲਿਓ।
ਅੱਛਾ ਅੱਛਾ, ਹਲਾ ਸੁਣਾ ਬਾਈ।
ਕਹਿੰਦਾ ਆਧਾਰ ਕਾਰਡ ਤੇ ਬੰਦਿਆਂ ਨੂੰ ਬੜੀ ਘੈਂਟ ਚੀਜ਼ ਫ੍ਰੀ ਮਿਲਦੀ ਆ।
ਉਹ ਲਾੜਤੀਆ ਇਹਨਾਂ ਨੂੰ ਵੀ 10 ਬੰਦਿਆਂ ਨੂੰ ਮਿਲਦਾ ਕੀ ਆ?
ਜੀ ਵਾਲੀ ਗੋਲੀ ਫ੍ਰੀ ਮਿਲਦੀ।
ਦੁਰ ਫਿੱਟੇ ਮੂੰਹ, ਲਾੜਤੀ ਨਾ ਹੋਵੇ।
ਪ੍ਰੈਗਾ ਪ੍ਰੈਗਾ ਹੋਈ ਪਈ ਆ। ਇੱਕ ਪਾਸੇ ਕਹਿੰਦੇ ਆ ਯੁੱਧ ਨਸ਼ਿਆਂ ਵਿਰੁੱਧ ਆ, ਦੂਜੇ ਪਾਸੇ ਗੋਲੀਆਂ ਵੀ ਫ੍ਰੀ ਦੇਈ ਜਾਂਦੇ ਆ।
ਤੇ ਦੂਜੇ ਪਾਸੇ ਲਾੜਤੀ ਨਾ ਹੋਵੇ।
ਮੈਨੂੰ ਲੱਗਦਾ ਆਹ ਯੁੱਧ ਅਸੀਂ ਲੜਨ ਤੋਂ ਪਹਿਲਾਂ ਹੀ ਹਾਰ ਜਾਂਗੇ।
ਬਸ ਕਰਿਆ ਕਰ।
ਹੋਰ ਕੀ ਆ ਦੱਸ।
ਉਹ
ਉਹ ਨਸ਼ਿਆਂ ਨੇ ਘਰ ਖਰਾਬ ਕਰਤੇ, ਮੁੰਡੇ ਚਿੱਟਿਆਂ ਤੇ ਲੱਗ ਗਏ।
ਉਹ ਨਸ਼ਿਆਂ ਵਾਲੇ ਘਰ ਪੱਟੇ ਆ, ਸਹੀ ਗੱਲ। ਉਹ ਮੁੰਡੇ ਚਿੱਟਿਆਂ ਤੇ ਲੱਗ ਗਏ।
ਉਹ ਸਾਡੇ ਗਵਾਂਢ ਦੇ ਵਿੱਚ ਇੱਕ ਮੁੰਡਾ ਚਿੱਟਾ ਪੀਂਦਾ ਸੀ। ਆ ਬਾਈ ਵਰਗੇ ਸਿਆਣੇ ਬੰਦਿਆਂ ਨੇ ਸਲਾਹ ਦੇ ਦਿੱਤੀ।
ਹਲਾ ਬਹੁਤ ਆ ਸਿਆਣੇ ਬੰਦੇ ਸਲਾਹ ਦਿੰਦੇ ਹੀ ਆ।
ਕਹਿੰਦੇ ਜੇ ਇਹਦਾ ਚਿੱਟਾ ਛਡਾਉਣਾ ਤੈਨੂੰ ਥੋੜੀ ਥੋੜੀ ਫੀਮ ਖਵਾ ਦਿਓ।
ਆ ਵੀ ਸਿਆਣੀ ਗੱਲ ਕੀਤੀ ਆ।
ਕਹਿੰਦੇ ਵੀ ਫੀਮ ਤਾਂ ਪੁਰਾਣਾ ਨਸ਼ਾ ਏ, ਉਹਦੇ ਨਾਲ ਕਿਹੜਾ ਕੋਈ ਬੈਲ ਲੱਗਦਾ ਏ।
ਆਹੋ ਸਹੀ ਗੱਲ ਆ।
ਲੈ ਬਾਈ ਜੀ 2 ਕੁ ਮਹੀਨੇ ਉਹਨੂੰ ਚਿੱਟਾ ਛਡਾਉਣਾ ਤੇ ਫੀਮ ਖਵਾਉਂਦੇ ਰਹੇ।
ਹਲਾ ਚਿੱਟਾ ਛੱਡ ਗਿਆ।
ਚਿੱਟਾ ਤੇ ਛੱਡ ਗਿਆ, ਹੁਣ ਫੀਮ ਤੇ ਲੱਗਾ ਹੋਇਆ। ਹੁਣ ਉਹਦੀ ਫੀਮ ਨਹੀਂ ਪੂਰੀ ਹੁੰਦੀ ਗੀ।
ਲਾੜਤੀ ਨਾ ਹੋਵੇ।
ਉਹ ਪਹਿਲਾਂ ਹੋਰ ਗੱਲ ਸੀ, ਹੁਣ ਸਰਕਾਰਾਂ ਸਖਤ ਹੋ ਗਈਆਂ।
ਉਹ ਪਹਿਲਾਂ ਕਿਹੜੀ ਗੱਲ ਸੀ? ਹਲਾ ਉਹ ਕਿਵੇਂ ਬਾਈ?
ਕਹਿੰਦੇ ਵੀ ਜਿਹੜਾ ਨਸ਼ਾ ਵੇਚਦਾ ਉਹਦੇ ਬੁਲਡੋਜ਼ਰ ਚਲਾ ਦਿੰਦੇ ਆ।
ਓਏ ਉਹਦੇ ਘਰ ਢਾਹ ਦਿੰਦੇ ਆ, ਬਹੁਤ ਪੁੱਤ ਮਰੇ ਆ।
ਸਖਤਾਈ ਕਰਤੀ।
ਆ ਸਖਤਾਈ ਕੀਤੀ ਆ।
ਲੈ ਪਹਿਲਾਂ ਦੇਖ ਲਓ ਜੀ, ਨਸ਼ੇ ਦੀ ਲੋੜ ਹੁੰਦੀ ਸੀ, ਆਹ ਖੜਾ ਰਾਜਸਥਾਨ ਜਾਓ ਤੇ ਫੜ ਲਿਆਓ।
ਆਹਾ ਆਸਾ ਤੇ ਹੁਣ ਹਲਾ ਉਹ ਕਿਵੇਂ ਬਾਈ?
ਹੁਣ ਮਿਹਨਤ ਬੜੀ ਕਰਨੀ ਪੈਂਦੀ ਆ, ਮੰਜੇ ਤੋਂ ਉੱਠਣਾ ਪੈਂਦਾ ਏ, ਫੇਰ ਚੱਪਲਾਂ ਪਾਉਣੀਆਂ ਪੈਂਦੀਆਂ, ਫੇਰ ਕਿਤੇ ਜਾ ਕੇ ਗਲੀ ਚੋਂ ਫੜ ਕੇ ਲਿਆਉਣਾ ਪੈਂਦਾ।
ਮੰਜੇ ਤੋਂ ਉੱਠਣਾ ਪੈਂਦਾ, ਹਲਾ ਫਿਰ ਚੱਪਲਾਂ ਪਾਉਣੀਆਂ ਪੈਂਦੀਆਂ, ਹੋਰ ਫਿੱਟੇ
ਇੰਨਾ ਔਖਾ ਕੰਮ ਹੋਇਆ ਪਿਆ। ਉਹ ਕਹਿੰਦੇ ਅਸੀਂ ਨਸ਼ਿਆਂ ਵਿਰੁੱਧ ਯੁੱਧ ਛੜਿਆ ਹੋਇਆ ਏ।
ਪਕਾਈ ਨਾ
ਉਹ ਪਤੰਦਰੋਂ ਨਸ਼ਾ ਤੇ ਘਰ ਘਰ ਵਿਕੀ ਜਾਂਦਾ।
ਹੋਰ
ਮੁੰਡੇ ਟੀਕੇ ਲਾ ਲਾ ਮਰੀ ਜਾਂਦੇ ਆ। ਤੁਸੀਂ 3 ਸਾਲਾਂ 'ਚ ਕੱਲੀਆਂ ਗੱਲਾਂ ਹੀ ਸੁਣਾਈਆਂ।
ਉਹ ਭਕਾਈ ਨਾ ਮਾਰ।
ਮੈਨੂੰ ਰੋਕ ਲਿਆ ਕਰ, ਮੈਂ ਰਾਜਨੀਤਿਕ ਹੋ ਜਾਣਾ ਹੁੰਦਾ ਏ।
ਉਹ ਲਾੜਤੀਆ, ਮੈਂ ਸੁਣਿਆ ਭਰਜਾਈ ਇੱਕ ਦਿਨ ਤੂੰ ਡਾਕਟਰ ਦੇ ਲਈ ਫਿਰਦਾ ਸੀ।
ਉਹ ਕਾਹਦਾ ਡਾਕਟਰ ਦੇ ਉਹਨੂੰ ਮੈਂ ਹੀ ਕਹਿਤਾ।
ਹਲਾ ਕੀ ਕਹਤਾ?
ਮੈਂ ਲੈ ਗਿਆ ਉਹਨੂੰ।
ਅੱਛਾ।
ਲੈ ਡਾਕਟਰ ਨੇ ਉਹਨੂੰ ਟੈਸਟ ਕਰ ਲਿਆ।
ਹਲਾ ਕੀ ਕੀਤਾ?
ਡਾਕਟਰ ਕਹਿੰਦਾ ਵੀ ਇਹਦੇ ਪਿੱਤੇ 'ਚ ਪੱਥਰੀ ਆ, ਪੱਥਰੀ ਕੱਢਣੀ ਪੈਣੀ ਆ।
ਓਏ ਹੋਏ ਹੋਏ, ਉਹ ਪੱਥਰੀ ਦਾ ਦਰਦ ਬੜਾ ਭੈੜਾ ਈ।
ਆ ਉਧਰੋਂ ਤੇਰੀ ਭਰਜਾਈ ਨੂੰ ਕਿਸੇ ਨੇ ਰਾਇ ਦੇਤੀ।
ਹਲਾ ਰਾਇ ਕੀ ਦਿੱਤੀ ਬਈ?
ਕਹਿੰਦੇ ਜੀ ਬੀਅਰ ਪੀਣ ਨਾਲ ਪੱਥਰੀ ਖੁਰ ਜਾਂਦੀ ਐ।
ਮੈਂ ਵੀ ਸੁਣਿਆ ਕਹਿੰਦੇ ਵੀ ਬੀਅਰ ਅੰਦਰ ਤੇ ਪੱਥਰੀ ਜਲੰਧਰ।
ਉਹ ਮਾਂ ਦੀ ਧੀ ਸਵੇਰੇ ਵੀ ਬੀਅਰ, ਸ਼ਾਮੀ ਵੀ ਬੀਅਰ, ਦੁਪਹਿਰੇ ਵੀ ਬੀਅਰ ਤੇ ਰਾਤੀ ਵੀ ਬੀਅਰ।
ਹਲਾ ਉਹ ਬੀਰਾਂ ਤੇ ਹੋ ਗਈ।
ਮੈਂ ਕਿਹਾ ਗੱਡੀ ਪੈਟਰੋਲ ਤੇ ਚੱਲਦੀ, ਉਹ ਬੀਰਾਂ ਤੇ ਚੱਲ ਪਈ।
ਹਲਾ ਫੇਰ ਬਈ?
ਮੈਂ 1.5 ਮਹੀਨੇ ਬਾਅਦ ਦੁਬਾਰਾ ਡਾਕਟਰ ਕੋਲੇ ਗਿਆ ਏ।
ਹਲਾ ਡਾਕਟਰ ਕੀ ਆਂਦਾ?
ਡਾਕਟਰ ਕਹਿੰਦਾ ਜੀ ਪੱਥਰੀ ਤੋਂ ਪਹਿਲਾਂ ਆਪਾਂ ਇਹਨਾਂ ਦਾ ਲੀਵਰ ਕੱਢਾਂਗੇ, ਦਾਰੂ ਪੀ ਪੀ ਖਰਾਬ ਹੋ ਗਿਆ। ਮੈਨੂੰ ਲੱਗਦਾ ਸਸਤੀ ਪੀ ਲਈ ਆ, 31 ਮਾਰਚ ਵਾਲੀ ਲੱਗਦੀ ਸੀ। ਮੈਡਮ ਜੀ ਤੁਸੀਂ ਸਾਡੇ ਸਰਾਣੇ ਗੇੜੇ ਕੱਢੀ ਜਾਂਦੇ, ਸਾਡਾ ਟਾਈਮ ਤਾਂ ਨਹੀਂ ਪੂਰਾ ਹੋ ਗਿਆ? ਸਾਡੀਆਂ ਗੱਲਾਂ ਨਹੀਂ ਹਲੇ ਮੁੱਕੀਆਂ ਗਈਆਂ, ਸਾਨੂੰ ਤਾਂ ਫੜ ਕੇ ਖੜਾਉਣਾ ਪੈਂਦਾ ਏ। ਦੱਸਦੇ ਰਿਹਾ ਕਰੋ, ਮੈਡਮ ਨੇ ਇਸ਼ਾਰਾ ਕਰਤਾ ਏ, ਸਾਡੇ ਫਾਟਕ ਲੱਗ ਗਏ ਆ।
ਉਹ ਬੱਸ ਕਰ।
ਜਾਂਦੇ ਜਾਂਦੇ ਗੱਲ ਸੁਣਾ ਦੇ।
ਜਾਂਦੇ ਜਾਂਦੇ ਮੈਂ ਸੁਣਿਆ ਲਾਹਨਤੀਆ ਇੱਕ ਦਿਨ ਭਰਜਾਈ ਮੇ ਓਪਰੇ ਜੇ ਬੰਦੇ ਨਾਲ ਜਾਂਦੀ ਵੇਖੀ ਐ।
ਲੈ ਤੂੰ ਨਹੀਂ ਹਟਦਾ, ਇਹ ਗੱਲ ਸੁਣ ਕੇ ਹਟੇਗਾ।
ਆਹੋ।
ਉਹ ਵੀ ਉਹਨੂੰ ਮੈਂ ਕਿਹਾ ਸੀ।
ਹਲਾ ਉਹ ਕਿਵੇਂ ਬਈ?
ਮੈਂ ਕਿਹਾ ਭਾਗਵਾਨੇ ਹਲਕੀ ਜੀ ਹੋ ਗਈ ਆ ਭਾਰੀ।
ਵੇਲ ਜੀ ਵੇਲ, ਸਰਦਾਰ ਸਾਹਿਬ ਦੇ ਰੁਪਈਆਂ ਦੀ ਵੇਲ ਆ।
ਆ ਵੇਲ ਵਧਾਵੀਂ ਲੇਖੇ ਲਾਵੀਂ।
ਆ ਤੇ
ਆ ਜਿਹੜੇ ਬੈਠੇ ਦੰਦ ਕੱਢੀ ਜਾਂਦੇ ਇਹਨਾਂ ਨੂੰ ਵੀ ਆਦਤ ਪਾਵੀਂ।
ਬਸ ਕਰਿਆ।
ਉਹ ਪਤੰਦਰੋ ਤੁਹਾਡੇ ਮੂਹਰੇ ਤਾਂ ਬੈਰੀਕੇਡ ਨਹੀਂ ਨਾ ਲੱଗାਗਾ, ਤੁਸੀਂ ਤਾਂ ਆ ਹੀ ਸਕਦੇ ਹੋ, ਮਗਰਲਿਆਂ ਮੂਹਰੇ ਤਾਂ ਬੈਰੀਕੇਡ ਲੱਗਿਆ।
ਲਾਹਨਤੀ ਨਾ ਹੋਵੇ। ਬਸ ਕਰ ਜਾ। ਉਹ ਲਾਹਨਤੀਆ ਇੱਕ ਦਿਨ ਮੈਂ ਭਰਜਾਈ ਓਪਰੇ ਬੰਦੇ ਨਾਲ ਜਾਂਦੀ ਵੇਖੀ ਐ।
ਲੈ ਓਪਰੇ ਬੰਦੇ ਦੀ ਸੁਣ ਲਾ, ਉਹਨੂੰ ਮੈਂ ਹੀ ਕਿਹਾ ਸੀ।
ਹਲਾ ਕੀ ਕਹਤਾ?
ਮੈਂ ਕਿਹਾ ਤੂੰ ਹੋ ਗਈ ਹਲਕੀ ਜੀ ਭਾਰੀ।
ਆਹੋ।
ਇਉਂ ਕਰ ਜੋਗਾ ਕਰ ਲੈ।
ਆ ਜੋਗਾ ਕਰ ਲੈ ਬਈ।
ਮੈਂ ਉਹਨੂੰ ਕਹਤਾ ਜੋਗਾ ਕਰ ਲੈ।
ਹਲਾ ਫੇਰ ਬਈ?
ਅਗਲੇ ਦਿਨ ਉਹਨੇ ਮਹਿੰਦਰ ਸਿੰਘ ਕਾ ਜੋਗਾ ਕਰ ਲਿਆ। ਹੁਣ ਉਹ ਰਹਿੰਦੀ ਜੋਗੇ ਨਾਲ, ਉਹ ਜਾਂਦੀ ਆਉਂਦੀ ਜੋਗੇ ਨਾਲ। ਇਹ ਬੰਦਾ ਭਾਰਾ ਜਿਹਾ ਸੀ।
ਆਹੋ ਮੋਟਾ ਜਿਹਾ ਸੀ ਮੇਰੇ ਵਰਗਾ।
ਬਸ ਬਸ ਜੋਗਾ ਹੀ ਸੀਗਾ ਉਹ।
ਲਾਹਨਤੀ ਨਾ ਹੋਵੇ ਤਾਂ।
ਉਹ ਬਾਈ ਬੜਾ ਹੱਸੀ ਜਾਂਦਾ, ਉਹਦਾ ਨਾਂ ਤੇ ਨਹੀਂ ਜੋਗਾ ਸੀ ਉਹ।
ਬਸ ਕਰ ਜਾ।
ਸਵਾਦ ਹੀ ਲਈ ਜਾਣਾ ਗੁਰੂਆ।
ਉਹ ਲਾਹਨਤੀ ਆਪਣੇ ਜਾਣ ਦਾ ਵੇਲਾ ਹੋਇਆ ਈ।
ਇਹ ਸ਼ਰਾਰਤੀ ਵਾਲਾ ਹੱਥ ਵੀ ਇਹੀ ਖੜੇ ਕਰਦਾ ਸੀ।
ਸਹੀ ਗੱਲ ਆ।
ਉਹ ਭਰਾਵਾ ਹਾਲਾਤ ਨੇ ਵੈਸੇ ਹੀ ਹੱਥ ਖੜੇ ਕਰਾਏ ਹੋਏ ਆ ਆਪਣੇ, ਸ਼ਰਾਰਤਾਂ ਨਾ ਕਰਿਆ ਕਰੋ।
ਉਹ ਬਸ।
ਮਹਾਰਾਜ ਤੁਹਾਨੂੰ ਰਾਜੀ ਰੱਖੇ।
ਉਹ ਲਾਹਨਤੀ।
ਬਹੁਤ ਬਹੁਤ ਮਿਹਰਬਾਨੀ ਜੀ, ਕਮੇਟੀ ਵਾਲਿਆਂ ਦਾ ਬਹੁਤ ਧੰਨਵਾਦ।
ਹਾਂ।
ਜਿਹੜੇ ਹਰ ਸਾਲ ਮੌਕਾ, ਆਏ ਹਾਏ ਹਾਏ ਨਜ਼ਾਰਾ ਆਇਆ, ਤੁਸੀਂ ਹੱਥ ਖੜੇ ਕਰਕੇ ਤਾੜੀ ਮਾਰੀ। ਕਲਾਕਾਰ ਲਈ ਇਹੀ ਖੁਰਾਕ ਹੁੰਦੀ ਹੈ।
ਲੈ ਲਾਹਨਤੀਆ ਧੀਆਂ ਭੈਣਾਂ ਬੈਠੀਆਂ, ਇੱਕ ਸ਼ੇਰ ਹੋ ਜੇ।
ਦਰਸ਼ਕ ਸੁਣਾ ਦੇ ਫਿਰ।
ਲੈ ਜਾਂਦੇ ਜਾਂਦੇ ਇੱਕ ਸ਼ੇਰ ਸੁਣਾ ਦਿਆਂ, ਧੀਆਂ ਭੈਣਾਂ ਬੈਠੀਆਂ ਸਾਡੀਆਂ, ਮਾਵਾਂ ਭੈਣਾਂ ਬੈਠੀਆਂ।
ਸੁਣਾ ਦੇ ਬਈ। ਹਾਂ।
ਕਹਿੰਦਾ ਵੇਲ ਤੁੰਮੇ ਦੀ ਕੌੜੀ ਲੱਗਦੀ, ਅਸਰ ਹੁੰਦਾ ਵਿੱਚ ਬੀਆਂ।
ਵਾਹ ਜੀ ਵਾਹ।
ਵੇਲ ਤੁੰਮੇ ਦੀ ਕੌੜੀ ਲੱਗਦੀ, ਅਸਰ ਹੁੰਦਾ ਵਿੱਚ ਬੀਆਂ। ਉਹ ਵੇੜੇ ਵਡਭਾਗੇ ਹੁੰਦੇ ਜਿਸ ਘਰ ਜੰਮਦੀਆਂ ਧੀਆਂ। ਉਹ ਵੇੜੇ ਵਡਭਾਗੇ ਹੁੰਦੇ ਜਿਸ ਘਰ ਜੰਮਦੀਆਂ ਧੀਆਂ। ਮਹਾਰਾਜ ਰਾਜੀ ਰੱਖੇ
ਜੀ। ਬਹੁਤ ਬਹੁਤ ਮਿਹਰਬਾਨੀ, thank.